ਪੰਜਾਬ ਪੁਲਿਸ ਦੇ D I G Harcharan Singh Bhullar ਨੂੰ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਅਚਾਨਕ ਖਬਰ ਆਉਂਦੀ ਹੈ ਕਿ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਲੰਘੇ ਦਿਨੀ ਛਾਪੇਮਾਰੀ ਚੱਲਦੀ ਹੈ, ਸੀਬੀਆਈ ਪਹੁੰਚਦੀ ਹੈ, ਪ੍ਰੋਬ ਚੱਲਦਾ ਹੈ ਔਰ ਉਸ ਛਾਪੇਮਾਰੀ ਦੌਰਾਨ ਕਰੋੜਾਂ ਰੁਪਇਆ ਬਰਾਮਦ ਹੁੰਦਾ ਹੈ, ਬੇਤਹਾਸ਼ਾ ਚੀਜ਼ਾਂ ਬਰਾਮਦ ਹੁੰਦੀਆਂ ਨੇ। ਪਰ ਇਸ ਦੇ ਬਾਵਜੂਦ ਜਿੱਥੇ ਚਰਚਾਵਾਂ ਸੀ ਕਿ ਇੰਟਰੋਗੇਸ਼ਨ ਹੋਵੇਗੀ, ਰਿਮਾਂਡ ਲਈ ਜਾ ਸਕਦੀ ਹੈ, ਉੱਥੇ ਹੀ ਖਬਰ ਆਈ ਕਿ ਨਿਆਇਕ ਹਿਰਾਸਤ ਭੇਜ ਦਿੱਤਾ ਗਿਆ। ਹੁਣ ਇਹ ਨਿਆਇਕ ਹਿਰਾਸਤ ਕਿਉਂ ਭੇਜਿਆ ਗਿਆ, ਇਹਦਾ ਕੀ ਮੰਤਵ ਸੀ ਜਾਂ ਇਹਦਾ ਕੀ ਮਤਲਬ ਹੈ, ਇਹਨੂੰ ਕਿਸ ਤਰ੍ਹਾਂ ਸਮਝਿਆ ਜਾਣਾ ਚਾਹੀਦਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਭੁਪਿੰਦਰ ਸਿੰਘ ਸੱਜਣ ਜੀ ਮੌਜੂਦ ਨੇ। ਸੱਜਣ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ ਜੀ।
ਸਾਹਿਬ ਸਿੰਘ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੱਜਣ ਸਾਹਿਬ, ਬੜੀ ਹੈਰਾਨੀ ਦੀ ਗੱਲ ਹੈ, ਹੁਣ ਤੱਕ ਇਹ ਕਿਆਸ ਲੱਗ ਰਹੀ ਸੀ ਕਿ ਸ਼ਾਇਦ ਰਿਮਾਂਡ ਲਈ ਜਾ ਸਕਦੀ ਹੈ, ਇੱਥੇ ਤਾਂ ਨਿਆਇਕ ਹਿਰਾਸਤ ਭੇਜ ਦਿੱਤਾ। ਕਿਵੇਂ ਦੇਖ ਰਹੇ ਹੋ, ਕਿਉਂ ਭੇਜਿਆ ਗਿਆ ਤੁਹਾਡੇ ਹਿਸਾਬ ਨਾਲ ਇਹ?
ਜਿਹੜਾ ਨਾ ਜੀ ਹਰਚਰਨ ਸਿੰਘ ਭੁੱਲਰ DIG, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈਗਾ। ਜਦੋਂ ਤੁਸੀਂ ਆਖਿਆ ਕਿ ਪੁਲਿਸ ਰਿਮਾਂਡ ਦੇ ਉੱਪਰ ਭੇਜਣਾ ਚਾਹੀਦਾ ਸੀਗਾ, ਆਮ ਹਾਲਾਤਾਂ ਦੇ ਵਿੱਚ ਆਪਾਂ ਜਦੋਂ ਦੇਖਦੇ ਹਾਂ, ਜਦੋਂ ਇੰਨਾ ਕੁਝ ਬਰਾਮਦ ਹੋਇਆ ਹੈਗਾ, ਇੰਨਾ ਕੁਝ ਨਾ ਵੀ ਬਰਾਮਦ ਹੋਵੇ, ਮਾੜੀ ਮੋਟੀ ਕੋਈ ਗੱਲਬਾਤ ਹੋਵੇ, ਤਦ ਵੀ ਪੁਲਿਸ ਰਿਮਾਂਡ ਮੰਗਦੀ ਹੈ। ਜਿਨ੍ਹਾਂ ਨੇ ਪਰਚਾ ਦਰਜ ਕੀਤਾ ਹੁੰਦਾ ਹੈਗਾ ਵੀ ਇਹ ਇਹਦੇ ਕੋਲੋਂ ਅਸੀਂ ਹੋਰ ਬਹੁਤ ਕੁਝ ਪੁੱਛਣਾ ਹੈਗਾ ਆ, ਇਹਦੇ ਕੋਲੋਂ ਬਹੁਤ ਕੁਝ ਅਸੀਂ ਹੋਰ ਬਰਾਮਦ ਕਰਵਾਉਣਾ ਹੈ, ਜਿਹੜੇ ਦਸਤਾਵੇਜ਼ ਬਰਾਮਦ ਹੋਏ ਆ ਅਸੀਂ ਉਹਦੇ ਬਾਰੇ ਬਹੁਤ ਕੁਝ ਜਾਣਨਾ ਹੈਗਾ, ਵਗੈਰਾ ਵਗੈਰਾ ਬਹੁਤ ਕੁਝ ਹੁੰਦਾ ਹੈਗਾ। ਸੋ ਅਦਾਲਤ ਦੇ ਕੋਲੋਂ ਮੰਗਿਆ ਜਾਂਦਾ ਹੈਗਾ ਰਿਮਾਂਡ। ਜਿਹੜਾ ਇਹ ਵਾਲਾ ਮਾਮਲਾ ਜੀ, ਇਸ ਮਾਮਲੇ ਨੂੰ ਸਾਨੂੰ ਥੋੜ੍ਹਾ ਜਿਹਾ ਵੱਖਰੇ ਜਿਹੇ ਤਰੀਕੇ ਨਾਲ ਸਮਝਣਾ ਪਊਗਾ, ਕਿਉਂਕਿ ਉਹ ਪੰਜਾਬ ਦੀ ਪੁਲਿਸ ਦੇ ਵਿੱਚ ਹੈਗੇ ਆ ਔਰ ਸੀਬੀਆਈ ਜਿਹੜੀ ਕਿ ਕੇਂਦਰ ਦੀ ਇੱਕ ਏਜੰਸੀ ਆ, ਉਹਨੇ ਕੇਂਦਰ ਦੀ ਏਜੰਸੀ ਨੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ।
ਹੂੰ
ਅਦਾਲਤ ਨੇ ਜਿਹੜਾ ਇਹ ਰਿਮਾਂਡ ਨਹੀਂ ਦਿੱਤਾ, ਇਹਨੂੰ ਤੁਸੀਂ ਦੋਨੇ ਤਰੀਕਿਆਂ ਨਾਲ ਵਾਜਬ ਵੀ ਮੰਨ ਸਕਦੇ ਹੋ ਤੇ ਨਹੀਂ ਵਾਜਬ ਵੀ ਮੰਨ ਸਕਦੇ ਹੋ। ਵਾਜਬ ਇੱਦਾਂ ਹੈਗਾ ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਜਿਨ੍ਹਾਂ ਦੀ ਹੈ, ਹੁਣ ਅੱਜ ਇਹ ਕਾਬੂ ਆਏ ਹੈ, ਅੱਜ ਤਾਂ ਇਹ ਨਹੀਂ ਹੈਗਾ ਵੀ ਇਹਨਾਂ ਨੇ ਸੱਤ ਅੱਠ ਕਰੋੜ ਰੁਪਈਆ ਇਹਨਾਂ ਨੇ ਇੱਕੋ ਦਿਨ ਦੇ ਵਿੱਚ ਇਕੱਠਾ ਕਰ ਲਿਆ ਹੋਊਗਾ। ਕਾਫੀ ਲੰਮੇ ਸਮੇਂ ਤੋਂ ਇਹ ਸਾਰਾ ਕੁਝ ਚੱਲਦਾ ਆ ਰਿਹਾ ਹੋਊਗਾ, ਜੋ ਜੋ ਕੁਝ ਬਰਾਮਦ ਹੋਇਆ।
ਹੂੰ
ਤੇ ਪੰਜਾਬ ਦੀ ਸਰਕਾਰ ਨੇ ਜਾਂ ਜਿਹੜੇ ਇੱਥੋਂ ਦੇ ਪਹਿਲਾਂ ਉੱਚ ਅਧਿਕਾਰੀ ਆ, ਉਹਨਾਂ ਨੇ ਪਹਿਲਾਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਪੰਜਾਬ ਸਰਕਾਰ ਦੀਆਂ ਜਿਹੜੀਆਂ ਏਜੰਸੀਆਂ ਨੇ, ਉਹਨਾਂ ਨੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਹੈ। ਹੋ ਸਕਦਾ ਸੀਬੀਆਈ ਨੇ ਅਦਾਲਤ ਦੇ ਕੋਲੋਂ ਰਿਮਾਂਡ ਜਦੋਂ ਮੰਗਿਆ ਹੋਊਗਾ ਤੇ ਅਦਾਲਤ ਨੇ ਰਿਮਾਂਡ ਨਹੀਂ ਦਿੱਤਾ ਤੇ ਜੇਲ੍ਹ ਭੇਜ ਦਿੱਤਾ। ਸਾਹਿਬ ਸਿੰਘ ਜੀ, ਗੱਲ ਸਮਝਣ ਵਾਲੀ ਇਹ ਹੈ ਕਿ ਸੀਬੀਆਈ ਜੇਲ੍ਹ ਦੇ ਅੰਦਰ ਜਾ ਕੇ ਵੀ ਪੁੱਛਗਿੱਛ ਕਰ ਸਕਦੀ ਹੁੰਦੀ ਹੈ। ਇਹ ਨਹੀਂ ਹੈਗਾ ਕਿ ਰਿਮਾਂਡ ਤੇ ਲੈ ਕੇ ਆਪਣੇ ਕੋਲ ਰੱਖ ਕੇ ਪੁੱਛਗਿੱਛ ਕਰਨਾ।
ਹੂੰ
ਹੋ ਸਕਦਾ, ਮੇਰੀਆਂ ਕਿਆਸ ਅਰਾਈਆਂ ਨੇ ਭਈ ਜੇ ਇੱਥੇ ਰੱਖ ਕੇ ਤੇ ਪੁੱਛਗਿੱਛ ਕੀਤੀ ਜਾਂਦੀ, ਹੋ ਸਕਦਾ, ਕਿਉਂਕਿ ਬਹੁਤ ਵੱਡੇ ਅਧਿਕਾਰੀ ਹੈ ਤੇ ਹਾਲਾਂਕਿ ਬਹੁਤ ਵੱਡੇ ਅਧਿਕਾਰੀ ਆ ਤੇ ਬਹੁਤ ਕੁਝ ਹੋਰ ਉਹਨਾਂ ਦੇ ਜ਼ਰੀਏ ਨਿਕਲ ਕੇ ਸਾਹਮਣੇ ਲਿਆਂਦਾ ਜਾ ਸਕਦਾ ਸੀਗਾ, ਪਰ ਜਿਹੜੀ ਉਹ ਪੁੱਛਗਿੱਛ ਹੈ ਜੇਲ੍ਹ ਦੇ ਅੰਦਰ ਵੀ ਹੋ ਸਕਦੀ ਹੈ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਪਰ ਜਿਸ ਤਰੀਕੇ ਦੇ ਨਾਲ ਕਿਆਸ ਅਰਾਈਆਂ ਲਾਈਆਂ ਜਾ ਰਹੀਆਂ ਸੀਗੀਆਂ, ਉਮੀਦ ਕੀਤੀ ਜਾ ਰਹੀ ਸੀਗੀ, ਜਦੋਂ ਉਹ ਉਮੀਦ ਖਰੀ ਦੇ ਉੱਪਰ ਸਾਰਾ ਕੁਝ ਨਹੀਂ ਖਰਾ ਉਤਰਦਾ, ਉਸ ਵੇਲੇ ਫਿਰ ਸ਼ੱਕ ਦੇ ਘੇਰੇ ਵਿੱਚ ਬਹੁਤ ਕੁਝ ਆ ਜਾਂਦਾ ਆ।
ਕਿਉਂਕਿ ਇਕੱਲਾ ਇਹ ਨਹੀਂ ਹੈਗਾ ਕਿ ਪੰਜਾਬ ਦੀ ਪੁਲਿਸ ਕਰਪਟ ਹੈ, ਪੰਜਾਬ ਦੀ ਸਰਕਾਰ ਕਰਪਟ ਹੈ, ਕੇਂਦਰ ਦੀ ਜਿਹੜੀ ਸਰਕਾਰ ਹੈ ਕੀ ਉਹਦੇ ਤੇ ਇਦਾਂ ਦੇ ਦੋਸ਼ ਨਹੀਂ ਲੱਗਦੇ ਜਾਂ ਨਹੀਂ ਲਾਏ ਜਾ ਸਕਦੇ ਵੀ ਕੀ ਉਹ ਦੁੱਧ ਧੋਤੇ ਹੈ?
ਹੂੰ ਹੂੰ
ਉਹ ਤੇ ਉਹ ਲੋਕ ਜਿਹੜੇ ਵੱਡੇ ਵੱਡੇ ਕ੍ਰਾਈਮ ਕਰਦੇ ਆ, ਉਹਨਾਂ ਨੂੰ ਦੁੱਧ ਦੇ ਨਾਲ ਨੁਹਾ ਕੇ ਆਪਦੀ ਪਾਰਟੀ ਵਿੱਚ ਸ਼ਾਮਲ ਕਰਕੇ ਫਿਰ ਉਹਨਾਂ ਨੂੰ ਇਹ ਲੋਕਾਂ ਦੇ ਸਾਹਮਣੇ ਐ ਪੇਸ਼ ਕਰ ਦਿੰਦੇ ਆ ਵੀ ਆਹ ਲਓ ਜੀ, ਇਹ ਬੰਦੇ ਬਿਲਕੁਲ ਸੱਚੇ ਸੁੱਚੇ ਆ। ਸੋ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਜੇ ਰਿਮਾਂਡ ਦੇ ਉੱਤੇ ਐਦਾਂ ਨਾ ਲੈ ਕੇ ਤੇ ਜੇਲ੍ਹ ਭੇਜ ਦਿੱਤਾ ਗਿਆ ਹੈਗਾ ਤੇ ਪੁੱਛਗਿੱਛ ਜੇਲ੍ਹ ਦੇ ਅੰਦਰ ਵੀ ਹੋ ਸਕਦੀ ਹੈ।
ਹੂੰ ਵੈਸੇ ਸੱਜਣ ਸਾਹਿਬ, ਸਿੱਕੇ ਦੇ ਦੋ ਪਹਿਲੂ, ਔਰ ਉਹਨਾਂ ਦੇ ਵਿੱਚੋਂ ਪਹਿਲਾ ਪਹਿਲੂ ਇਹ ਕਹਿੰਦਾ ਹੈ ਕਿ ਜਾਂ ਤਾਂ ਜਿਹੜੇ ਇਲਜ਼ਾਮ ਲੱਗੇ ਉਹ ਸਾਰੇ ਝੂਠੇ ਸੀ, ਨਜਾਇਜ਼ ਸੀ, ਉਹ ਵੀ ਨਹੀਂ ਕਹਿ ਸਕਦੇ, ਕਹਿੰਦੇ ਕਿ ਐਡਾ ਐਡਾ ਇੰਨਾ ਪੈਸਾ ਹੀ ਮਿਲ ਗਿਆ, ਪੰਜ ਪੰਜ ਸੱਤ ਸੱਤ ਕਰੋੜ ਰੁਪਈਆ ਘਰੇ ਹੀ ਨਗਦੀ ਪਿਆ ਹੋਇਆ ਸੀ, ਹੋਰ ਵੀ ਸਮਾਨ ਸਭ ਕੁਝ ਬਰਾਮਦ ਹੋ ਗਿਆ। ਤੇ ਦੂਸਰਾ ਪਹਿਲੂ ਕਹਿੰਦਾ ਕਿ ਬਚਾ ਲਿਆ। ਦੋਵਾਂ ਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ, ਜਿਹੜਾ ਨਾ ਉਹਨਾਂ ਦੇ ਕੋਲੋਂ ਬਹੁਤ ਕੁਝ ਬਰਾਮਦ ਹੋਇਆ ਹੈਗਾ, ਇਹ ਤੁਸੀਂ ਜਦੋਂ ਨਾ ਅਦਾਲਤ ਦੇ ਵਿੱਚ ਜਾ ਕੇ, ਹੁਣ ਉਹ ਛੋਟੇ-ਮੋਟੇ ਕੋਈ ਅਧਿਕਾਰੀ ਤਾਂ ਹੈ ਨਹੀਂ ਹੈ, ਕੋਈ ਆਮ ਬੰਦਾ ਨਹੀਂ ਹੈਗਾ, ਉਹ DIG ਹੈ।
ਹੂੰ
ਇਹਨਾਂ ਦੇ ਪਿਤਾ ਜੀ ਪੰਜਾਬ ਦੇ ਸਾਬਕਾ DIG ਰਹਿ ਚੁੱਕੇ ਆ, ਮੇਰੇ ਖਿਆਲ ਮਹਿਲ ਸਿੰਘ ਉਹਨਾਂ ਦਾ ਨਾਮ ਸੀਗਾ। ਸੋ ਜਦੋਂ ਪੀੜ੍ਹੀ ਦਰ ਪੀੜ੍ਹੀ ਐਉਂ ਚੱਲਿਆ ਆ ਰਿਹਾ ਹੈਗਾ ਤੇ ਉਹ ਬਹੁਤ ਜ਼ਿਆਦਾ ਸਮਝਦਾਰ ਹੈਗਾ। ਇਹ ਨਹੀਂ ਗੱਲ ਕੋਈ ਹੈਗੀ ਕਿ ਪੰਜ ਕਰੋੜ ਰੁਪਈਆ, ਸੱਤ ਕਰੋੜ ਰੁਪਈਆ ਜਾਂ ਅੱਠ ਕਰੋੜ ਰੁਪਈਆ ਉਹ ਕਿੱਥੇ ਖਪਾਉਣਾ ਹੈਗਾ। ਬਾਈ ਬਾਈ ਜਿਹੜੀਆਂ ਲਗਜ਼ਰੀ ਗੱਡੀਆਂ ਹੋ ਗਈਆਂ ਜਾਂ ਬਾਈ ਬਾਈ ਘੜੀਆਂ ਹੋ ਗਈਆਂ ਬੜੀਆਂ ਬ੍ਰਾਂਡਡ ਮਹਿੰਗੀਆਂ, ਉਹ ਕਿੱਥੇ ਖਪਾਉਣੀਆਂ ਨੇ, ਵੀ ਜੇ ਕੱਲ੍ਹ ਨੂੰ ਕੋਈ ਦੇਖ ਲੈਂਦਾ ਤੇ ਉਹਦਾ ਜਵਾਬ ਕੀ ਦੇਣਾ ਹੈਗਾ। ਉਹਨਾਂ ਨੇ ਆਪਦਾ ਇੰਤਜ਼ਾਮ ਆਪਣੇ ਵੱਲੋਂ ਤਾਂ ਹੋ ਸਕਦਾ ਕੀਤਾ ਇਹ ਹੋਊਗਾ, ਪਰ ਕਈ ਵਾਰ ਇਹ ਹੁੰਦਾ ਹੈਗਾ ਕਿ ਜਦੋਂ ਸਮਾਂ ਮਾੜਾ ਆਉਂਦਾ ਨਾ, ਉਸ ਵੇਲੇ ਇੰਤਜ਼ਾਮ ਉਂਤਜ਼ਾਮ ਕੀਤੇ ਸਾਰੇ ਧਰੇ ਧਰਾਏ ਰਹਿ ਜਾਂਦੇ ਹੁੰਦੇ ਆ, ਸਾਰਾ ਕੁਝ ਹੋ ਜਾਂਦਾ ਹੈਗਾ।
ਹੂੰ ਹੂੰ
ਪਰ ਗੱਲ ਇਹ ਹੈਗੀ ਆ ਭਈ ਇਹਨਾਂ ਦੇ ਕੋਲੋਂ ਜੋ ਕੁਝ ਬਰਾਮਦ ਹੋਇਆ ਨਾ ਸਾਹਿਬ ਸਿੰਘ ਜੀ, ਉਸ ਸਾਰੇ ਕਾਸੇ ਨੂੰ ਜਦੋਂ ਤੁਸੀਂ ਸਾਹਮਣੇ ਰੱਖਦੇ ਨਾ, ਸਵਾਲ ਬਹੁਤ ਹੈਗੇ ਵੈਸੇ ਪੰਜਾਬ ਦੇ ਨਾ ਗਵਰਨਰ ਹੈਗੇ ਜਿਹੜੇ ਇਸ ਵੇਲੇ, ਉਹਨਾਂ ਨੇ ਵੀ ਅੱਜ ਟਿੱਪਣੀ ਕੀਤੀ ਆ।
ਹੂੰ
ਉਹ ਕਹਿੰਦੇ ਕਿ ਅਸੀਂ ਇਸ ਗੱਲ ਤੋਂ ਬੜੇ ਹੈਰਾਨ ਹੈ ਵੀ ਸਾਡੀਆਂ ਅੱਖਾਂ ਦੇ ਸਾਹਮਣੇ ਇਹ ਸਾਰਾ ਕੁਝ ਹੋਈ ਜਾਣ ਡਿਆ, ਵੀ ਸਾਨੂੰ ਪਤਾ ਹੀ ਨਹੀਂ ਲੱਗਾ, ਵੀ ਇੱਕ ਫੇਲੀਅਰ ਵੀ ਹੈਗਾ।
ਹੂੰ
ਪੰਜਾਬ ਦੀ ਸਰਕਾਰ ਦਾ ਕੋਈ ਬਿਆਨ ਨਹੀਂ ਆ ਰਿਹਾ ਹੈਗਾ। ਪੰਜਾਬ ਦੇ ਵਿੱਚ ਜਿਹੜੀਆਂ ਇੱਕ ਮੇਰਾ ਖਿਆਲ ਸੁਖਪਾਲ ਖਹਿਰਾ ਤੋਂ ਇਲਾਵਾ ਹੋਰ ਜਿਹਨਾਂ ਨੇ ਪਹਿਲਾਂ ਸਰਕਾਰਾਂ ਇੱਥੇ ਬਣਾਈਆਂ ਉਹ ਤੇ ਜਿਹੜੇ ਕਈ ਹੋਰ ਤਰਲੋ ਮੱਛੀ ਹੋਣ ਡਏ ਆ, ਕਿਸੇ ਦਾ ਹੋਰ ਦਾ ਬਿਆਨ ਨਹੀਂ ਆਇਆ ਹੈਗਾ। ਕਿਉਂ ਨਹੀਂ ਆਇਆ ਹੈਗਾ? ਮੈਨੂੰ ਲੱਗਦਾ ਕਿ ਉਹ ਇਸ ਕਰਕੇ ਸ਼ਾਇਦ ਨਹੀਂ ਬਿਆਨ ਆਉਂਦੇ ਆ, ਜਦੋਂ ਉਹਨਾਂ ਦੀਆਂ ਸਰਕਾਰਾਂ ਹੁੰਦੀਆਂ ਨੇ। ਦੇਖੋ, ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਮੰਤਰੀ ਆਉਂਦੇ ਜਾਂਦੇ ਰਹਿੰਦੇ ਆ, ਪਰ ਜਿਹੜੇ ਇਹ ਅਫਸਰ ਹੁੰਦੇ ਆ ਇਹ ਆਉਂਦੇ ਤੇ ਜਾਂਦੇ ਨਹੀਂ ਰਹਿੰਦੇ, ਇਹ ਕਦੀ ਕਦੀ ਜਾਂਦੇ ਆ, ਤਕਰੀਬਨ ਹਰ ਵੇਲੇ ਇਹ ਹੁੰਦੇ ਹੀ ਆ, ਇਹ ਇਹਨਾਂ ਦੀ ਸਿਰਫ ਬਦਲੀ ਬਦਲੀ ਹੋ ਜਾਂਦੀ ਆ। ਸੋ ਉਹਨਾਂ ਦੇ ਸਮੇਂ ਵਿੱਚ ਵੀ ਉਹਨਾਂ ਨੇ ਇਹਨਾਂ ਦੇ ਕੋਲੋਂ ਕੰਮ ਕਢਵਾਏ ਹੋਣਗੇ, ਇਹਨਾਂ ਨੇ ਉਹਨਾਂ ਦੇ ਕੋਲੋਂ ਕੰਮ ਕਢਵਾਏ ਹੋਣਗੇ, ਇਸ ਕਰਕੇ ਉਹ ਸਾਰੇ ਦੇ ਸਾਰੇ ਚੁੱਪ ਹੈਗੇ ਆ। ਪਰ ਇਹ ਜ਼ਰੂਰ ਹੈਗਾ ਕਿ ਇਹਨਾਂ ਦੇ ਖਿਲਾਫ ਜਿਸ ਤਰੀਕੇ ਦੇ ਨਾਲ ਕੱਲ੍ਹ ਦਾ ਰੌਲਾ ਪਿਆ ਸੀਗਾ, ਉਸ ਤਰੀਕੇ ਦੇ ਨਾਲ ਅੱਜ ਨਤੀਜੇ ਜੋ ਲੋਕਾਂ ਦੀ ਉਮੀਦ ਸੀਗੀ, ਮੈਨੂੰ ਲੱਗਦਾ ਕਿ ਜਿਨ੍ਹਾਂ ਦੀ ਜਿਨ੍ਹਾਂ ਨੇ ਫਸਾਇਆ ਜਿਸ ਬੰਦੇ ਨੇ, ਉਹਦੀ ਇੰਟਰਵਿਊ ਸੁਣ ਕੇ ਦੇਖੋ ਉਹਦੀਆਂ ਅੱਖਾਂ ਦੇ ਵਿੱਚ ਕਿੰਨੀ ਜ਼ਿਆਦਾ ਚਮਕ ਹੈ। ਹੁਣ ਪਤਾ ਨਹੀਂ ਕਿ ਉਹਦੇ ਜ਼ਿਹਨ ਵਿੱਚ ਵੀ ਕੀ ਚੱਲਦਾ ਹੋਊਗਾ। ਜਦੋਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜੇਲ੍ਹ ਦੇ ਅੰਦਰ ਵੀ ਪੁੱਛਗਿੱਛ ਹੋ ਸਕਦੀ ਹੁੰਦੀ ਹੈ, ਹੋ ਸਕਦਾ ਅਦਾਲਤ ਨੂੰ ਇਹ ਲੱਗਾ ਹੋਵੇ ਕਿ ਜੋ ਕੁਝ ਬਰਾਮਦ ਹੋ ਗਿਆ, ਜਿਹੜੇ ਦਸਤਾਵੇਜ਼ ਬਰਾਮਦ ਹੋ ਚੁੱਕੇ ਆ, ਵੀ ਸੀਬੀਆਈ ਨੇ ਆਪਣਾ ਵਰਕ ਪੂਰਾ ਕਰ ਲਿਆ ਆ, ਜਿਸ ਕਿਸਮ ਜਿਸ ਵਜ੍ਹਾ ਦੇ ਕਰਕੇ ਸਜ਼ਾ ਹੋਣੀ ਹੈ ਆਉਂਦੇ ਸਮੇਂ 'ਚ ਅੱਗੇ ਜਾ ਕੇ, ਉਹਦੇ ਲਈ ਜਿਹੜੀਆਂ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਨੇ, ਜਿਹੜੇ ਜਿਹੜੇ ਸਬੂਤ ਅਤੇ ਗਵਾਹ ਲੋੜੀਂਦੇ ਨੇ, ਹੋ ਸਕਦਾ ਅਦਾਲਤ ਨੂੰ ਲੱਗਦਾ ਹੋਵੇ ਕਿ ਸੀਬੀਆਈ ਨੇ ਸਾਰਾ ਕੁਝ ਆਪਣੇ ਕੰਟਰੋਲ 'ਚ ਲੈ ਲਿਆ ਆ, ਹੋ ਸਕਦਾ ਇਸ ਕਰਕੇ ਜੇਲ੍ਹ ਭੇਜ ਦਿੱਤਾ ਹੋਵੇ, ਇੱਦਾਂ ਵੀ ਹੋ ਸਕਦੀ ਹੈ। ਬਾਕੀ ਰਹਿੰਦੀ ਪੁੱਛਗਿੱਛ ਉੱਤੇ ਅੰਦਰ ਵੀ ਹੋ ਜਾਂਦੀ ਹੁੰਦੀ ਹੈ, ਕੋਈ ਐਡੀ ਗੱਲ ਨਹੀਂ ਹੈ।
ਸੱਜਣ ਸਾਹਿਬ, ਮੈਂ ਅੰਤ ਵੱਲ ਜ਼ਰੂਰ ਵਧਾਂਗਾ ਕਿਉਂਕਿ ਇਸ ਪੂਰੇ ਮੈਟਰ ਨੂੰ ਲੈ ਕੇ ਹੋਰ ਵੀ ਬਹੁਤ ਸਾਰੇ ਤੱਥ ਸਾਹਮਣੇ ਆਉਂਦੇ ਪਏ ਆ, ਪਰ ਇੱਕ ਮੇਨ ਸਵਾਲ ਜਿਹੜਾ ਮੇਰੇ ਜ਼ਿਹਨ ਦੇ ਵਿੱਚ ਉਹ ਅਜੇ ਤੱਕ ਬਰਕਰਾਰ ਹੈ, ਉਹ ਬਣਿਆ ਹੋਇਆ, ਮੈਂ ਉਹ ਪੁੱਛਣਾ ਚਾਹੁੰਦਾ। ਪਹਿਲਾਂ ਚੰਡੀਗੜ੍ਹ ਤੋਂ ਸ਼ੁਰੂ ਕਰਦਾ। ਚੰਡੀਗੜ੍ਹ ਤੋਂ ਇੱਕ ਵਾਕਿਆ ਹੁੰਦਾ ਆ, ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਰੋਪੜ ਪੁਲਿਸ ਅਲਟੀਮੇਟਲੀ ਉਸ ਨਵਨੀਤ ਚਤੁਰਵੇਦੀ ਦੀ ਕਸਟਡੀ ਲੈ ਲੈਂਦੀ ਹੈ, ਰੋਪੜ ਲੈ ਆਂਦਾ ਜਾਂਦਾ ਹੈ। ਉਸ ਤੋਂ ਬਾਅਦ ਹੀ ਨਾਲ ਹੀ ਖਬਰ ਲੱਗ ਜਾਂਦੀ ਹੈ ਕਿ ਰੋਪੜ ਰੇਂਜ ਦੇ DIG ਨੂੰ ਸੀਬੀਆਈ ਨੇ ਗ੍ਰਿਫਤਾਰ ਕਰ ਲਿਆ, ਘਰੇ ਛਾਪਾ ਪੈ ਗਿਆ, ਦਫ਼ਤਰਾਂ 'ਚ ਛਾਪਾ ਪੈ ਗਿਆ। ਕੀ ਇਹ ਦੋਵੇਂ ਮਾਮਲੇ ਇੰਟਰ ਰਿਲੇਟਡ ਹੈਗੇ ਆ, ਤੁਹਾਨੂੰ ਐ ਲੱਗਦਾ?
ਉਹ ਇਦਾਂ ਹੁੰਦਾ ਜੀ, ਕਈ ਵਾਰ ਨਾ ਚਤੁਰਵੇਦੀ ਜੀ ਨੂੰ ਜਦੋਂ ਅਰੈਸਟ ਕੀਤਾ ਗਿਆ ਹੈਗਾ, ਇਹ ਨਹੀਂ ਹੈਗਾ ਕਿ ਧਿਆਨ ਕੇਵਲ ਤੇ ਕੇਵਲ ਭਟਕਾਉਣ ਦੇ ਵਾਸਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ। ਜਿੱਦਾਂ ਤੁਸੀਂ ਕਿਹਾ ਵੀ ਇੱਕ ਦੂਜੇ ਦੇ ਨਾਲ ਇਹ ਜੁੜਦੇ ਹੈਗੇ ਆ ਜਾਂ ਨਹੀਂ ਜੁੜਦੇ ਆ, ਇਹ ਸਾਰਾ ਕੁਝ ਕਈ ਵਾਰ ਅੰਦਰ ਖਾਤੇ ਜੁੜਦਾ ਹੁੰਦਾ। ਉਹ ਕਿੱਦਾਂ ਭਲਾ? ਦੇਖੋ, ਕੇਂਦਰ ਦੀ ਸਰਕਾਰ, ਕੇਂਦਰ ਦੀ ਏਜੰਸੀ ਨੇ ਕਾਰਵਾਈ ਕੀਤੀ ਹੈ, ਇਹ ਸੀਬੀਆਈ ਨੇ ਸੀਬੀਆਈ ਨੇ ਕਾਰਵਾਈ ਕੀਤੀ ਹੈ ਪੰਜਾਬ ਦੇ ਵਿੱਚ। ਆਪਾਂ ਅਕਸਰ ਇਹ ਗੱਲ ਕਹਿੰਦੇ ਆ ਕਿ ਪੰਜਾਬ ਦੀ ਸਰਕਾਰ ਦੇ ਕੋਲੋਂ ਕੇਂਦਰ ਦੀ ਸਰਕਾਰ ਸਾਰੇ ਹੱਕ ਹਕੂਕ ਖੁੰਦੀ ਜਾ ਰਹੀ ਹੈ, ਔਰ ਇਕੱਲਾ ਪੰਜਾਬ ਹੀ ਨਹੀਂ, ਹੋਰ ਵੀ ਵੱਖ-ਵੱਖ ਸੂਬੇ ਸਾਰੇ ਕਾਸੇ ਨੂੰ ਸੈਂਟਰਲਾਈਜ਼ ਕੀਤਾ ਜਾ ਰਿਹਾ। ਆਪਾਂ ਨਾਲ ਇਹ ਵੀ ਗੱਲ ਕਈ ਵਾਰ ਕਰਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਵੱਡੇ ਆਫੀਸਰ ਆਉਣ ਵਾਲੇ ਸਮੇਂ ਵਿੱਚ ਹੁਣ ਲੱਗ ਰਹੇ ਨੇ ਜਾਂ ਆਉਣ ਵਾਲੇ ਸਮੇਂ ਵਿੱਚ ਲੱਗਣਗੇ ਜਾਂ ਜਿਹੜੇ ਅੱਜ ਵੀ ਲਗਾਏ ਜਾ ਰਹੇ ਆ, ਉਹ ਪੰਜਾਬ ਦੇ ਨਾ ਹੋ ਕੇ ਬਾਹਰਲੇ ਸੂਬਿਆਂ ਦੇ ਹੈਗੇ ਆ। ਔਰ ਦੇਖੋ, ਇਹ ਨਹੀਂ ਹੈਗਾ ਕਿ ਧੱਕਾ ਹੋ ਗਿਆ, ਇਹ ਤਾਂ ਅਦਾਲਤ ਦੇ ਵਿੱਚ ਆਉਂਦੇ ਸਮੇਂ 'ਚ ਸਾਬਤ ਹੋ ਜਾਊਗਾ। ਸੀਬੀਆਈ ਨੇ ਕਾਰਵਾਈ ਕੀਤੀ ਹੈ ਤੇ ਕੁਝ ਸੋਚ ਸਮਝ ਕੇ ਹੀ ਕੀਤੀ ਹੋਊਗੀ, ਕੋਈ ਐਡੀ ਗੱਲ ਨਹੀਂ ਹੈ। ਜਿਨ੍ਹਾਂ ਦਾ ਵਾਹ ਪੈਂਦਾ ਅਫਸਰਾਂ ਦੇ ਨਾਲ, ਉਹਨਾਂ ਨੂੰ ਇਸ ਗੱਲ ਦਾ ਸਾਰੇ ਕਾਸੇ ਦਾ ਪਤਾ ਹੀ ਹੈਗਾ। ਇਹਨਾਂ ਚੀਜ਼ਾਂ ਨੂੰ ਉਸ ਮਾਮਲੇ ਨੂੰ ਇਸ ਮਾਮਲੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਹੈ। ਅਸਲ ਵਿੱਚ ਸਾਹਿਬ ਸਿੰਘ ਜੀ, ਏਜੰਸੀਆਂ ਨੂੰ ਸਾਰਾ ਕੁਝ ਪਤਾ ਹੀ ਹੁੰਦਾ ਆ ਵੀ ਕੌਣ ਕਿੱਥੇ ਬੈਠਾ, ਕੀ ਕਰਨ ਡਿਆ ਆ। ਬਿਨਾਂ ਮਿਲੀ ਭੁਗਤ ਤੋਂ ਕੁਝ ਵੀ ਨਹੀਂ ਹੁੰਦਾ ਹੈਗਾ। ਆਮ ਬੰਦਾ ਜੇ ਕੋਈ ਪੁੱਠਾ ਕੰਮ ਕਰਨਾ ਹੋਵੇ, ਕੋਈ ਗੈਰ ਕਾਨੂੰਨੀ ਕੰਮ ਕਰਨਾ ਹੋਵੇ, ਅਫਸਰਾਂ ਦੇ ਨਾਲ ਸਰਕਾਰੇ ਦਰਬਾਰੇ ਐਦਾਂ ਸਾਂਝ ਪਾ ਕੇ ਜੇ ਕੰਮ ਕਰੇ ਤਾਂ ਫਿਰ ਤਾਂ ਲੰਬਾ ਸਮਾਂ ਚੱਲਦਾ। ਇੱਦਾਂ ਹੀ ਅਫਸਰ ਵੀ ਸਰਕਾਰਾਂ ਦੇ ਨਾਲ, ਉੱਪਰਲੇ ਅਫਸਰਾਂ ਦੇ ਨਾਲ ਸਾਂਝ ਵਾਂਝ ਪਾ ਕੇ ਮਿਲੀ ਭੁਗਤ ਦੇ ਨਾਲ ਜੇ ਕੰਮ ਕਰਨ, ਫਿਰ ਸਾਰਾ ਕੁਝ ਚੱਲਦਾ ਰਹਿੰਦਾ। ਪਰ ਉੱਪਰ ਵਾਲੇ ਨੂੰ ਪਤਾ ਹੁੰਦਾ ਆ। ਜੇ ਇਸ ਮਾਮਲੇ ਨੂੰ ਉਸ ਗੱਲ ਦੇ ਨਾਲ ਜੋੜ ਕੇ ਦੇਖਿਆ ਵੀ ਜਾਵੇ ਤਾਂ ਹੋ ਸਕਦਾ ਇਉਂ ਵੀ ਹੋਇਆ ਹੋਵੇ, ਅੱਛਾ ਠੀਕ ਆ ਬਈ, ਇਹਨੂੰ ਹੱਥ ਪਾਇਆ ਗਿਆ, ਕੋਈ ਗੱਲ ਨਹੀਂ ਕਾਕਾ, ਤੇ ਆਪਾਂ ਤੇਰੇ ਦੁਆਲੇ ਵੀ ਹੋ ਜਾਂਦੇ ਆ, ਤੇਰਾ ਵੀ ਕੱਚਾ ਚਿੱਠਾ ਸਾਡੇ ਕੋਲ ਹੈਗਾ ਹੀ ਆ। ਸੋ ਜੋੜ ਕੇ ਦੇਖਿਆ ਵੀ ਜਾ ਸਕਦਾ ਆ, ਪਰ ਜੇ ਆਪਾਂ ਨਾ ਜੋੜ ਕੇ ਦੇਖਣਾ ਹੋਵੇ ਤਾਂ ਮੈਨੂੰ ਲੱਗਦਾ ਕਿ ਸਾਨੂੰ ਸਿੱਧਾ ਸਿੱਧਾ ਇਹ ਦੇਖਣਾ ਚਾਹੀਦਾ ਜੋ ਮੈਨੂੰ ਲੱਗਦਾ ਕਿ ਜਦੋਂ ਵਰਦੀ ਪਾਈ ਜਾਂਦੀ ਹੈ ਜਾਂ ਪਵਾਈ ਜਾਂਦੀ ਹੈ, ਉਸ ਵੇਲੇ ਸੌਹਾਂ ਖਾਧੀਆਂ ਜਾਂਦੀਆਂ ਨੇ ਕਿ ਆਪਾਂ ਇਮਾਨਦਾਰ ਰਵਾਂਗੇ। ਉਸ ਵੇਲੇ ਦੇਸ਼ ਸ਼ਿਵਾ ਬ੍ਰਹਮੋਹੇ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੋਂ ਦੀ ਗੱਲ ਵੀ ਹੁੰਦੀ ਹੈ। ਉਸ ਵੇਲੇ ਸਿਰ ਦੇ ਉੱਪਰ ਪੱਗ ਹੁੰਦੀ ਹੈ। ਆ ਦੇਖੋ ਤੁਸੀਂ, ਸਾਬਤ ਸੂਰਤ ਹੁੰਦੇ ਆ। ਸਾਡੇ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਵਧੀਆ ਗੁਰੂ ਨੂੰ ਮੰਨਣ ਵਾਲੇ ਹੈਗੇ ਆ, ਪਰ ਜਦੋਂ ਇਦਾਂ ਦੇ ਆ ਕਿੱਸੇ ਸਾਹਮਣੇ ਆਉਂਦੇ ਆ, ਉਸ ਵੇਲੇ ਤਕਲੀਫ ਬਹੁਤ ਜ਼ਿਆਦਾ ਹੁੰਦੀ ਹੈ। ਜੇ ਸੱਚਮੁੱਚ ਇਮਾਨਦਾਰ ਹੁੰਦੇ, ਜੇ ਸੱਚਮੁੱਚ ਰਿਸ਼ਵਤ ਨਾ ਲਈ ਹੁੰਦੀ, ਤਾਂ ਜੇ ਮਾਮਲੇ ਨੂੰ ਉਹਦੇ ਨਾਲ ਜੋੜ ਕੇ ਦੇਖਿਆ ਵੀ ਜਾਵੇ ਤਾਂ ਉਹਨਾਂ ਨੂੰ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਦਾ ਮੌਕਾ ਮਿਲਿਆ ਆ, ਇਹਨਾਂ ਨੇ ਦਿੱਤਾ ਮੌਕਾ ਤਾਂ ਹੀ ਕੀਤੀ ਨਾ ਜੀ ਕਾਰਵਾਈ।
ਹੂੰ ਹੂੰ
ਇਹ ਤਾਂ ਹੈ ਨਹੀਂ ਕਿ ਬੜੇ ਵਧੀਆ ਸੀਗੇ, ਇਮਾਨਦਾਰ ਸੀਗੇ ਤੇ ਧੱਕਾ ਹੋ ਗਿਆ। ਧੱਕੇ ਵਾਲੀ ਗੱਲ ਕੋਈ ਨਹੀਂ ਹੋਈ ਹੈ, ਜੋੜ ਕੇ ਦੇਖਿਆ ਜਾ ਸਕਦਾ, ਪਰ ਧੱਕਾ ਕੋਈ ਨਹੀਂ ਹੋਇਆ ਹੈਗਾ।
ਵੈਸੇ ਸੱਜਣ ਸਾਹਿਬ, ਮੈਂ ਹੁਣੇ ਵਿਚਾਰ ਰਿਹਾ ਸੀ ਜ਼ਿਹਨ ਦੇ ਵਿੱਚ ਅੰਦਰ ਅੰਦਰ ਕਿ ਵੈਸੇ ਆਪਣੇ ਕੋਲ ਬਹੁਤ ਸਾਰੀਆਂ ਐਗਜ਼ਾਮਪਲਸ ਇੱਦਾਂ ਦੀਆਂ ਨੇ ਜਿਨ੍ਹਾਂ ਨੇ ਆਪਣੇ ਕੇਸ ਸੀਬੀਆਈ ਦੇ ਕੋਲ ਟਰਾਂਸਫਰ ਕਰਾਉਣੇ ਆ ਜਾਂ ਜੋ ਚਾਹੁੰਦੇ ਆ, ਤੇ ਉਹਨਾਂ ਦੀ ਇਸੇ ਅਰਜ਼ੀ ਨੂੰ ਲੈ ਕੇ ਚੱਪਲਾਂ ਘਸ ਗਈਆਂ, ਪਰ ਉਹ ਕੇਸ ਸੀਬੀਆਈ ਕੋਲ ਟਰਾਂਸਫਰ ਨਹੀਂ ਹੋਇਆ। ਪਰ ਇਸ ਕੇਸ ਦੇ ਵਿੱਚ ਸਿੱਧਾ ਹੀ ਸੀਬੀਆਈ ਇਨਵੋਲਵ ਹੋ ਗਈ। ਇਹ ਵੀ ਸਮਝ ਨਹੀਂ ਆ ਰਿਹਾ ਕਿ ਇਹ ਚੱਲਦਾ ਕੀ ਪਿਆ ਜੀ।
ਪੰਜਾਬ ਦੇ ਗਵਰਨਰ ਨੇ ਵੀ ਇਹੀ ਗੱਲ ਕਹੀ ਹੈ ਭਈ ਇੱਥੇ ਜਿਹੜੇ ਸਾਡੇ ਵਾਲੇ ਹੈਗੇ ਆ, ਭਈ ਇਹ ਕੀ ਕਰਦੇ ਪਏ ਆ, ਭਈ ਜਿਹੜਾ ਉਹਨਾਂ ਨੂੰ ਉੱਪਰੋਂ ਆਣ ਕੇ ਕਾਰਵਾਈ ਕਰਨੀ ਪਈ ਹੈ।
ਹੂੰ ਹੂੰ
ਜਿੱਦਾਂ ਮੈਂ ਨਾ ਪਹਿਲਾਂ ਗੱਲ ਕਹਿ ਕੇ ਹਟਿਆ, ਉਹਨੂੰ ਮੈਂ ਜ਼ਿਆਦਾ ਕਲੀਅਰ ਨਹੀਂ ਕਰਕੇ ਸਕਿਆ, ਮੈਂ ਥੋੜ੍ਹਾ ਜਿਹਾ ਹੁਣ ਕਰ ਦਿੰਦਾ ਭਈ ਚੱਲਦਾ ਕੀ ਪਿਆ ਆ।
ਹੂੰ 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 ਹੂੰ
ਤੁਸੀਂ ਦੇਖੋ ਪੰਜਾਬ, ਆਪਾਂ ਇਕੱਲੇ ਪੰਜਾਬ ਦੀ ਗੱਲ ਕਰਦੇ ਹਾਂ, ਜਦੋਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਸੈਂਟਰਲਾਈਜ਼ ਕੀਤਾ ਜਾ ਰਿਹਾ, ਸੂਬਿਆਂ ਦੇ ਕੋਲੋਂ ਅਧਿਕਾਰ ਖੋਹੇ ਜਾ ਰਹੇ ਆ। ਹੁਣ ਜਿਹੜੇ ਪੰਜਾਬ ਦੇ ਕਰਪਟ ਅਫਸਰ ਹੈਗੇ ਆ, ਉਹਨਾਂ ਨੂੰ ਜਾਂ ਤਾਂ ਤੁਸੀਂ ਦੇਖੋ ਜਦੋਂ ਕੱਲ੍ਹ ਕਾਰਵਾਈ ਕੀਤੀ ਹੈ ਸੀਬੀਆਈ ਨੇ, ਤਾਂ ਉਹਨਾਂ ਨੇ ਪੰਜਾਬ ਦੀ ਪੁਲਿਸ ਨੂੰ ਨਾਲ ਨਹੀਂ ਲਿਆ, ਉਹਨਾਂ ਨੇ ਆਪਦੇ ਤੌਰ ਤੇ ਕਾਰਵਾਈ ਕੀਤੀ ਹੈ।
ਹੂੰ
ਉਹਦੇ ਨਾਲ ਸਾਡੇ ਪੰਜਾਬ ਦੇ ਲੋਕਾਂ ਦੇ ਦਿਮਾਗ ਵਿੱਚ ਕੀ ਗੱਲ ਗਈ ਭਲਾ?
ਹੂੰ ਹੂੰ
ਸਾਡੇ ਜ਼ਿਹਨ ਦੇ ਵਿੱਚ ਇਹ ਗੱਲ ਗਈ ਕਿ ਪੰਜਾਬ ਦੇ ਮੁੱਖ ਮੰਤਰੀ ਤੋਂ ਲੈ ਕੇ ਪੰਜਾਬ ਦੇ ਜਿਹੜੇ ਹੋਰ ਮੰਤਰੀ ਸੰਤਰੀ ਹੈਗੇ ਉਹ ਵੀ ਚੁੱਪ ਆ, ਵੱਡੇ ਅਫਸਰ ਵੀ ਚੁੱਪ ਆ, ਵੀ ਇਹਦਾ ਮਤਲਬ ਇਹ ਬਣਦਾ ਆ ਕਿ ਪੰਜਾਬ ਦੀ ਸਰਕਾਰ ਤੋਂ ਲੈ ਕੇ ਸਾਰਾ ਥੱਲੇ ਉੱਪਰ ਤੱਕ ਭ੍ਰਿਸ਼ਟ ਹੋ ਚੁੱਕਾ ਆ, ਕੇਂਦਰ ਦੀ ਸਰਕਾਰ ਨੇ ਕਾਰਵਾਈ ਕੀਤੀ ਆ।
ਹੂੰ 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 ਹੂੰ
ਹੁਣ ਜਦੋਂ ਆਹ ਗੱਲ ਬੋਲਦੇ ਆ, ਅਗਲੀ ਲਾਈਨ ਜੇ ਨਾ ਵੀ ਬੋਲੀ ਜਾਵੇ ਤਾਂ ਮੇਰਾ ਖਿਆਲ ਆ ਸੁੱਤੇ ਸਿੱਧ ਦਿਮਾਗ ਦੇ ਵਿੱਚ ਗੱਲ ਇਹ ਆਉਂਦੀ ਹੈ, ਇਹਨਾਂ ਨਾਲੋਂ ਉਹ ਚੰਗੇ, ਠੀਕ ਹੈ ਜੀ, ਇਹਨਾਂ ਨਾਲੋਂ ਉਹ ਚੰਗੇ।
ਹੂੰ ਹੂੰ ਹੂੰ
ਅਗਲੇ ਵੀ ਫਿਰ ਕੋਸ਼ਿਸ਼ ਕਰਦੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਬੰਦੇ ਇਦਾਂ ਦੇ ਆ, ਜਦੋਂ ਆਪਾਂ ਉਹਨਾਂ ਨੂੰ ਨਸ਼ਰ ਕਰਾਂਗੇ ਫਿਰ ਇਹ ਪੰਜਾਬ ਦੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਬੈਠੂਗੀ ਵੀ ਆਹ ਦੇਖੋ ਤੁਹਾਡੇ ਬੰਦੇ ਇਦਾਂ ਦੇ ਆ।
ਨਹੀਂ, ਵੈਸੇ ਵੈਸੇ ਨਾ ਇਹ ਵੀ ਵੈਸੇ ਨਾ ਇਹ ਵੀ ਕਹਿੰਦੇ ਆ ਕਿ
ਹਾਂ, ਫਿਰ ਅਗਲੇ ਆਪਣੇ ਬੰਦੇ ਤੁਹਾਡੇ ਤੇ ਲਿਆ ਕੇ ਥੋਪਦੇ ਆ, ਫਿਰ ਉਹ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਲੋਕ ਜਿਹੜੇ ਆ ਅਫਸਰ ਉਹ ਤੁਹਾਡੇ ਤੇ ਲਿਆ ਕੇ ਲਾਉਣਗੇ ਔਰ ਅਸੀਂ ਐਕਸੈਪਟ ਕਰਾਂਗੇ, ਸਾਡੇ ਲੋਕ ਕਰਨਗੇ।
ਹੂੰ ਬਿਲਕੁਲ। ਵੈਸੇ ਨਾ ਇਹ ਵੀ ਕਹਿੰਦੇ ਆ ਕਿ ਇਹ ਆਈਪੀਐਸ ਆਫੀਸਰ ਸੀ, ਸ਼ਾਇਦ ਇਸ ਕਰਕੇ ਸੀਬੀਆਈ ਇਨਵੋਲਵ ਹੋਈ ਹੈ। ਪਰ ਜੇ ਗੱਲ ਸਿਰਫ ਆਈਪੀਐਸ ਆਫੀਸਰ ਹੋਣ ਦੀ ਹੈ ਜਾਂ ਗੱਲ ਸਿਰਫ ਇਹ ਹੈ ਕਿ ਜਿਹੜੀ ਵਾਰਦਾਤ ਵਾਪਰੀ ਉਹ ਚੰਡੀਗੜ੍ਹ 'ਚ ਵਾਪਰੀ ਹੈ, ਤੇ ਚੰਡੀਗੜ੍ਹ ਦੇ ਕਿਸੇ ਹੋਰ ਅਧਿਕਾਰੀ ਨੂੰ ਜਾਂ ਇੱਕ ਵੱਡੇ ਵੱਡੇ ਰੈਂਕ ਦੇ ਪੁਲਿਸ ਆਫੀਸਰ ਨੂੰ ਵੀ ਇਹ ਮਾਮਲਾ ਦਿੱਤਾ ਜਾ ਸਕਦਾ ਸੀ। ਜਿਹੜੀ ਸ਼ਿਕਾਇਤ ਸੀਬੀਆਈ ਨੂੰ ਭੇਜੀ ਗਈ ਹੈ, ਉਹ ਚੰਡੀਗੜ੍ਹ ਦੇ ਕਿਸੇ ਉੱਚ ਅਧਿਕਾਰੀ ਨੂੰ, ਕਿਸੇ ਉੱਚ ਅਫਸਰ ਨੂੰ ਦਿੱਤੀ ਜਾ ਸਕਦੀ ਸੀ, ਉਹ ਕਾਰਵਾਈ ਕਰ ਸਕਦਾ ਸੀ, ਪਰ ਗੱਲ ਉੱਥੇ ਹੀ ਆ ਕੇ ਖੜ ਜਾਂਦੀ, ਹੋਇਆ ਨਹੀਂ।
ਪਰ ਨਹੀਂ ਹੋਇਆ ਇਦਾਂ। ਤੁਸੀਂ ਦੇਖੋ ਨਾ ਜੀ, ਜਿਹਨੇ ਕਾਰਵਾਈ ਕਰਵਾਈ ਹੈ, ਥੋੜ੍ਹਾ ਜਿਹਾ ਉੱਧਰ ਵੀ ਸਾਨੂੰ ਧਿਆਨ ਦੇਣਾ ਪਊਗਾ। ਇਹ ਤਾਂ ਹੈ ਨਹੀਂ ਕਿ ਪੁਲਿਸ ਨੇ ਆਪਣੇ ਤੌਰ ਤੇ ਕਾਰਵਾਈ ਕਰ ਦਿੱਤੀ ਹੈ, ਜਦੋਂ ਕਿ ਇੱਥੋਂ ਦੇ ਵੱਡੇ ਅਧਿਕਾਰੀ ਆਪਣੇ ਤੌਰ ਤੇ ਕਰ ਸਕਦੇ ਸੀਗੇ। ਹੁਣ ਗਵਰਨਰ ਸਾਹਿਬ ਕਹਿਣ ਡਏ ਆ ਵੀ ਸਾਨੂੰ ਤੇ ਹੱਸ ਕੇ ਕਹਿਣ ਡਏ ਉਹ ਇਹ ਗੱਲ, ਮੁਸਕਰਾ ਕੇ ਕਹਿ ਰਹੇ ਆ ਵੀ ਇਹ ਤੇ ਕਹਿੰਦੇ ਬੜੀ ਗੱਲ ਇਦਾਂ ਦੀ ਹੈਗੀ ਵੀ ਸਾਨੂੰ ਪਤਾ ਹੀ ਨਹੀਂ ਹੈਗਾ, ਕਹਿੰਦੇ ਸਾਨੂੰ ਪਤਾ, ਸਾਡੀ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੋਣ ਡਿਆ, ਇੰਨੇ ਲੰਬੇ ਸਮੇਂ ਤੋਂ ਹੋ ਰਿਹਾ, ਸਾਨੂੰ ਪਤਾ ਹੀ ਨਹੀਂ ਸੀਗਾ।
ਹੂੰ ਹੂੰ ਹੂੰ
ਜਿਸ ਬੰਦੇ ਨੇ ਇਹ ਸਾਰੀ ਕਾਰਵਾਈ ਕੀਤੀ ਕਰਵਾਈ ਹੈ, ਜਿਹੜਾ ਉਹ ਵਪਾਰੀ ਆ ਨਾ ਜੀ, ਉਧਰ ਵੀ ਧਿਆਨ ਦੇਣਾ ਪਊਗਾ ਵੀ ਇਹ ਹੋਇਆ ਕਿਉਂ। ਉਸ ਬੰਦੇ ਨੂੰ ਪੱਤਰਕਾਰ ਨੇ ਸਵਾਲ ਕੀਤਾ ਵਪਾਰੀ ਨੂੰ, ਉਹ ਕਹਿੰਦਾ ਵੀ ਤੁਸੀਂ ਪੰਜਾਬ ਦੀ ਸਰਕਾਰ ਦੇ ਕੋਲੇ ਜਾ ਕੇ ਸ਼ਿਕਾਇਤ ਕੀਤੀ, ਸਰਕਾਰੀ ਦਰਬਾਰੇ ਗਏ ਪੰਜਾਬ ਦੇ? ਉਹ ਕਹਿੰਦਾ ਕਿ ਮੈਂ ਇੱਥੇ ਕਿੱਦਾਂ ਜਾਵਾਂ, ਕਹਿੰਦਾ ਮੈਂ ਇੱਥੇ, ਕਹਿੰਦਾ ਇਹਨਾਂ ਦਾ ਸਿੱਕਾ ਚੱਲਦਾ ਭਾਈ, ਥੱਲਿਓਂ ਲੈ ਕੇ ਉੱਪਰਲੇ ਅਫਸਰਾਂ ਤੱਕ ਇਹਨਾਂ ਦੀ ਕਹਿੰਦਾ ਪੂਰੀ ਪੂਰੀ ਚੈਨ ਬਣੀ ਹੋਈ ਆ। ਉਹ ਕਹਿੰਦਾ ਮੈਂ ਆਪ ਗਿਆ ਚੱਲ ਕੇ ਸੀਬੀਆਈ ਦੇ ਕੋਲ, ਮੈਨੂੰ ਕੀ ਲੋੜ ਸੀ ਕਹਿੰਦਾ ਸੀਬੀਆਈ ਦੇ ਕੋਲ ਜਾਣ ਦੀ, ਜੇ ਕਹਿੰਦਾ ਮੈਨੂੰ ਲੱਗਦਾ ਹੁੰਦਾ ਵੀ ਉੱਥੇ ਸੁਣਵਾਈ ਹੋ ਜਾਣੀ ਹੈ ਮੇਰੀ। ਹੁਣ ਗੱਲ ਤੇ ਉੱਥੇ ਹੀ ਚੱਲੀ ਆ ਨਾ। ਉਹ ਗਿਆ ਸੀਬੀਆਈ ਦੇ ਕੋਲ, ਸੀਬੀਆਈ ਤਾਂ ਇਨਵੋਲਵ ਹੋਈ ਆ। ਉਹਨੇ ਜਾ ਕੇ ਦੱਸਿਆ ਕਿ ਮੇਰੇ ਕੋਲੋਂ ਪੰਜ ਪੰਜ ਸੱਤ ਸੱਤ ਲੱਖ ਰੁਪਈਆ, ਅੱਠ ਲੱਖ ਰੁਪਏ ਦੀ ਗੱਲ ਆਉਂਦੀ ਹੈ ਕਿ WhatsApp ਦੇ ਵਿੱਚ, WhatsApp ਤੇ ਜਿਹੜੀ ਗੱਲ ਹੋਈ ਹੈ, ਜਿਹੜਾ ਇੱਕ ਵਿਚਾਲੇ ਜਿਹਨੂੰ ਆਪਾਂ ਦਲਾਲ ਕਹਿੰਦੇ ਆ, ਉਹ ਸਤਿਕਾਰਤ ਭਾਸ਼ਾ ਦੇ ਵਿੱਚ ਕੀ ਕਹਿੰਦੇ ਹੈਗੇ ਅੰਗਰੇਜ਼ੀ ਜੀ ਦੇ ਵਿੱਚ ਬ੍ਰੋਕਰ। ਹਾਂ, ਉਹ ਕਹਿੰਦੇ ਬ੍ਰੋਕਰ ਜਿਹੜਾ ਵਿਚਾਲੇ ਹੈਗਾ, ਕ੍ਰਿਸ਼ਨੂ ਕਰਕੇ ਨਾਮ ਉਹਦਾ ਹੈਗਾ, ਉਹਦੇ ਨਾਲ ਜਿਹੜੀ ਗੱਲ ਹੁੰਦੀ ਹੈ, ਉਹ WhatsApp ਦੇ ਦਾ ਮੈਸੇਜ ਹੈਗਾ, ਉਹਦੇ ਵਿੱਚ ਉਹ ਇਹ ਗੱਲ ਕਹਿੰਦੇ ਆ, ਕਹਿੰਦੇ ਕਿ ਅੱਠ ਲੈਣਾ ਹੈ, ਅੱਠ ਅੱਠ। ਹੁਣ ਏਦਾਂ ਜਦੋਂ ਕੋਈ ਗੱਲ ਕਰਦਾ ਕੀ ਪਤਾ ਲੱਗਦਾ ਵੀ ਅੱਠ ਕਰੋੜ ਲੈਣਾ, ਅੱਠ ਬੋਤਲਾਂ ਲੈਣੀਆਂ ਜਾਂ ਕੀ ਲੈਣਾ ਹਨਾ, ਅੱਠ ਝੱਗੇ ਲੈਣੇ ਆ, ਅੱਠ ਬਨਾਨਾ ਲੈਣੀਆਂ, ਅੱਠ ਕੱਛੇ ਲੈਣੇ ਆ, ਕੀ ਪਤਾ ਲੱਗਦਾ ਅੱਠ ਲੈਣੇ ਆ ਜੀ ਅੱਠ। ਹੁਣ ਅਗਲਾ ਕਹਿੰਦਾ ਜੀ ਮੈਂ ਅੱਠ ਤਾਂ ਦੇ ਨਹੀਂ ਸਕਦਾ ਸੀ, ਮੈਂ ਪੰਜ। ਜਦੋਂ ਸੀਬੀਆਈ ਨਾਲ ਗੱਲ ਹੋ ਗਈ, ਸੀਬੀਆਈ ਵਾਲੇ ਕਹਿੰਦੇ ਵੀ ਠੀਕ ਆ ਤੂੰ ਪੰਜ ਲੈ ਕੇ ਜਾ। ਹੁਣ ਉਹ ਪੰਜ ਲੈ ਕੇ ਗਿਆ, ਰੰਗੇ ਹੱਥੀਂ ਪਾਊਡਰ ਜਿਹਾ ਲਾਤਾ ਜਾਂਦਾ, ਆਪਾਂ ਸਾਰੇ ਸਮਝਦੇ ਹਾਂ ਉਹਨਾਂ ਗੱਲਾਂ ਨੂੰ। ਅਗਲੇ ਜਦੋਂ ਲਿਜਾ ਕੇ ਨੋਟ ਸਾਹਮਣੇ ਰੱਖੇ ਆ ਤੇ ਰੰਗੇ ਹੱਥੀਂ ਅਗਲੇ ਨੇ ਫੜ ਲਿਆ ਮੌਕੇ ਦੇ ਉੱਤੇ ਜਾ ਕੇ। ਸੋ ਇਹ ਗੱਲ ਸਾਨੂੰ ਧਿਆਨ 'ਚ ਰੱਖਣੀ ਪਊਗੀ, ਅਗਲਾ ਸ਼ਿਕਾਇਤ ਕਰਤਾ ਸੀਬੀਆਈ ਦੇ ਕੋਲ ਗਿਆ, ਸੀਬੀਆਈ ਨੇ ਤਾਂ ਕਰਕੇ ਕਾਰਵਾਈ ਕੀਤੀ ਹੈ। ਫਿਰ ਉਹ ਸੀਬੀਆਈ ਵੱਲੋਂ ਹੋਣੀ ਸੀ ਨਾ, ਜਦੋਂ ਸੀਬੀਆਈ ਦੇ ਕੋਲ ਕੋਈ ਗਿਆ ਸ਼ਿਕਾਇਤ ਲੈ ਕੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਇਹ ਇਹ ਸਿਚੁਏਸ਼ਨ ਹੈ। ਪਰ ਵੱਡੀ ਗੱਲ ਇਹ ਹੈ ਕਿ ਹੁਣ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਔਰ ਆਉਂਦੇ ਸਮੇਂ ਦੇ ਵਿੱਚ ਇਸ ਮੈਟਰ ਦੇ ਬਾਰੇ
ਸਾਹਿਬ ਸਿੰਘ ਜੀ ਉਹ ਬੜਾ ਧਿਆਨ ਮੰਗਦੀ ਹੈ। ਮੈਨੂੰ ਲੱਗਦਾ ਕਿ ਸ਼ਾਇਦ ਤੁਸੀਂ ਸਮਾਪਤੀ ਕਰਨ ਜਾ ਰਹੇ ਸੀਗੇ, ਮੈਂ ਇੱਕ ਦੋ ਲਾਈਨਾਂ ਦੇ ਵਿੱਚ ਹੀ ਪੰਜਾਬ ਦੇ ਵਿੱਚ ਜਿਹੜੀ ਐਂਟੀ ਡਰੱਗ ਮੁਹਿੰਮ ਚੱਲਦੀ ਪਈ ਹੈ, ਯੁੱਧ ਨਸ਼ਿਆਂ ਵਿਰੁੱਧ, ਸੜਕਾਂ ਦੇ ਉੱਪਰ, ਬਾਜ਼ਾਰਾਂ ਦੇ ਵਿੱਚ, ਚੌਂਕਾਂ ਦੇ ਵਿੱਚ ਵੱਡੇ ਵੱਡੇ ਹੋਰਡਿੰਗ ਲੱਗੇ ਹੋਏ ਆ, ਯੁੱਧ ਨਸ਼ਿਆਂ ਵਿਰੁੱਧ, ਐਦਾਂ ਬਾਂਹ ਐਨ ਪੂਰੀ ਐਂ ਲੱਗਦਾ ਵੀ ਲੈ ਵੀ ਕਿਆ ਬਾਤ ਆ। ਹੁਣ ਜਿਹੜਾ ਉਹ ਯੁੱਧ ਨਸ਼ਿਆਂ ਵਿਰੁੱਧ ਆ, ਉਸ ਯੁੱਧ ਦੇ ਇਹ ਜਰਨੈਲ ਆ DIG ਭੁੱਲਰ ਸਾਹਿਬ, ਉਸ ਯੁੱਧ ਦੇ ਯੋਧੇ ਜਰਨੈਲ ਆ ਇਹ। ਔਰ ਜਿਹੜੀ ਡਰੱਗ ਦੀ ਗੱਲ ਹੈਗੀ ਆ, ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜਾ ਉਹ ਡਰੱਗ ਵਾਲਾ ਕੇਸ ਆ, ਉਸ ਮਾਮਲੇ ਵਿੱਚ ਜਿਹੜੀ ਸਿੱਟ ਬਣੀ ਸੀਗੀ, ਉਸ ਸਿੱਟ ਦੀ ਇਹਨਾਂ ਨੇ ਅਗਵਾਈ ਕੀਤੀ ਹੈ। ਹੁਣ ਜੇ ਇਹਦੇ ਬਾਵਜੂਦ ਵੀ ਅੱਜ ਪੰਜਾਬ ਦੀ ਧਰਤੀ ਦੇ ਉੱਪਰ ਨੌਜਵਾਨ ਨਸ਼ਿਆਂ ਦੇ ਨਾਲ ਮਰ ਰਹੇ ਹੋਣ, ਜੇ ਅੱਜ ਵੀ ਕੋਈ ਚਿੱਟੇ ਦੀ ਓਵਰਡੋਜ਼ ਦੇ ਨਾਲ ਸੜਕ ਦੇ ਕੰਢੇ ਤੇ ਝੂਲਦਾ ਪਿਆ ਹੋਵੇ, ਜੇ ਅੱਜ ਵੀ ਚਿੱਟੇ ਦੇ ਨਾਲ ਲੋਕ ਮਰ ਰਹੇ ਹੋਣ, ਇਹਦੇ ਮਾਇਨੇ ਕੀ ਬਣਦੇ ਆ ਭਲਾ? ਇੱਕ ਸਵਾਲ ਇਕੱਲਾ ਛੱਡ ਦਈਏ ਤਾਂ ਲੋਕ ਸਮਝ ਸਕਦੇ ਆ। ਜੇ ਅੱਜ ਉਸ ਇੱਕ ਵਪਾਰੀ ਦੇ ਕੋਲੋਂ, ਜਿਹੜਾ ਕਿ ਬਹੁਤ ਤਕੜਾ ਵਪਾਰੀ ਹੈ, ਪਰ ਮਜੀਠੀਏ ਹੋਰਾਂ ਦੇ ਜਿੱਡਾ ਵੱਡਾ ਵਪਾਰੀ ਨਹੀਂ ਹੈ, ਇੰਨਾ ਤਕੜਾ ਨਹੀਂ ਹੈਗਾ ਉਹ, ਜੇ ਇਹਨਾਂ ਦੇ ਕੋਲੋਂ ਪੰਜ ਲੱਖ, ਸੱਤ ਲੱਖ ਜਾਂ ਅੱਠ ਲੱਖ ਦੀ ਡਿਮਾਂਡ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਤੈਨੂੰ ਰਾਹਤ ਦਿੱਤੀ ਜਾਊਗੀ, ਕਿਹਾ ਜਾਂਦਾ ਕਿ ਜਿਹੜਾ ਤੇਰੇ ਉੱਪਰ ਕੇਸ ਪਿਆ ਤੇਰਾ ਭਾਰ ਹੌਲਾ ਕੀਤਾ ਜਾਊਗਾ, ਤੇ ਭਾਈ ਮਜੀਠੀਏ ਹੋਰਾਂ ਦੇ ਨਾਲ ਕੀ ਕੁਝ ਨਾ ਕੀਤਾ ਗਿਆ ਹੋਊਗਾ? ਜਿਹੜੀ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਇਹਨਾਂ ਨੇ ਕੇਸ ਪਾਇਆ ਹੈਗਾ, ਉਸ ਕੇਸ ਦੇ ਵਿੱਚ ਕਿੰਨਾ ਕੁ ਦਮਖਮ ਰਿਹਾ ਹੋਊਗਾ?
ਹੂੰ
ਕੀ ਉਸ ਕੇਸ ਦੇ ਵਿੱਚ ਵੀ ਇਉਂ ਨਾ ਹੋਇਆ ਹੋਊਗਾ ਵੀ ਕੋਈ ਗੱਲ ਨਹੀਂ, ਹੁਣ ਗ੍ਰਿਫਤਾਰ ਤੇ ਹੋ ਗਏ ਉਹ ਭਾਈ, ਅੰਦਰ ਵੀ ਰਹਿਣਾ ਹੀ ਪੈਣਾ ਚਾਰ ਦਿਨ ਜਿੰਨਾ ਸਮਾਂ ਵੀ, ਅੱਜ ਨਹੀਂ ਤੇ ਕੱਲ੍ਹ ਜ਼ਮਾਨਤ ਹੋ ਜਾਊਗੀ, ਪਰ ਕੇਸ ਦੇ ਵਿੱਚ ਆਪਾਂ ਛੱਡਣਾ ਕੱਖ ਨਹੀਂ ਹੈ, ਕੇਸ ਇੰਨਾ ਕੁ ਹੌਲਾ ਕਰ ਦਿਆਂਗੇ, ਅੱਗੇ ਜਾ ਕੇ ਤੁਹਾਨੂੰ ਸਜ਼ਾ ਨਹੀਂ ਹੋਣੀ ਹੈ।
ਹੂੰ ਹੂੰ ਜੀ
ਸੋ ਯੁੱਧ ਨਸ਼ਿਆਂ ਵਿਰੁੱਧ ਦੇ ਜਿਹੜੇ ਜਰਨੈਲ ਨੇ ਉਹ ਇਦਾਂ ਦੇ ਹੈ।
ਹੂੰ
ਇਸੇ ਕਰਕੇ ਮੈਨੂੰ ਲੱਗਦਾ ਕਿ ਆਪਾਂ ਕਿਆਸ ਰਾਈਆਂ ਲਾ ਸਕਦੇ ਹਾਂ ਕਿ ਜਿਹੜੇ ਨੌਜਵਾਨ ਸੜਕਾਂ ਦੇ ਕੰਢੇ ਤੇ ਨਸ਼ੇ ਕਰਕੇ ਝੂਲਦੇ ਪਏ ਆ, ਸੜਕਾਂ ਦੇ ਕੰਢਿਆਂ ਦੇ ਉੱਪਰ ਮਰ ਰਹੇ ਆ, ਸਿਵੇ ਬਲਦੇ ਪਏ ਅੱਜ ਵੀ ਚਿੱਟੇ ਦੀ ਬਦੌਲਤ, ਕਿਆਸ ਰਾਈਆਂ ਲਾਈਆਂ ਜਾ ਸਕਦੀਆਂ ਨੇ ਕਿ ਜਰਨੈਲ ਸਾਡੇ ਰਿਸ਼ਵਤਖੋਰ ਨੇ, ਪੂਰੀ ਖੁੱਲ੍ਹ ਦਿੱਤੀ ਹੋਈ ਹੈ, ਤਾਂ ਹੀ ਕਰਕੇ ਸਾਰਾ ਕੁਝ ਹੋਣ ਡਿਆ।
ਜੀ ਹੂੰ
ਨਹੀਂ ਤਾਂ ਜਰਨੈਲ ਜੇ ਇਮਾਨਦਾਰ ਹੁੰਦੇ ਤਾਂ ਨੌਜਵਾਨ ਚਿੱਟੇ ਦੇ ਨਾਲ ਝੂਲਦੇ ਨਾ, ਚਿੱਟੇ ਵਾਲੀ ਜਿਹੜੀ ਉਹ ਚੈਨ ਪੰਜਾਬ ਨੂੰ ਖਾ ਰਹੀ ਹੈ, ਉਸ ਚੈਨ ਨੂੰ ਅੱਜ ਤੱਕ ਤੋੜ ਦਿੱਤਾ ਗਿਆ ਹੁੰਦਾ।
ਹੂੰ ਜੀ ਠੀਕ ਹੈ, ਬਿਲਕੁਲ ਇਹ ਸਾਰੀ ਸਿਚੁਏਸ਼ਨ। ਪਰ ਹੁਣ ਵੱਡੀ ਗੱਲ ਇਹ ਹੈ ਕਿ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਹੁਣ ਉਹ ਤੇ ਨਿਗਾਹ ਰਹੂਗੀ, ਨਜ਼ਰਸਾਨੀ ਰਹੂਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.